ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਤਿੰਨ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਜੋ ਕਿ ਸਾਡੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp ਨੰਬਰ ਤੇ ਮੈਸੇਜ ਕਰਕੇ, ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ ਜੀ, ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਅਗਰ ਤੁਹਾਨੂੰ ਸਾਡੀ ਵੀਡੀਓ ਦੇ ਵਿੱਚ ਕੋਈ ਵੀ ਰਿਸ਼ਤਾ ਸੈੱਟ ਆਉਂਦਾ ਹੈ ਤਾਂ ਤੁਸੀਂ ਚੰਗੀ ਤਰ੍ਹਾਂ ਪੁੱਛ ਪੜਤਾਲ ਕਰਕੇ ਰਿਸ਼ਤਾ ਕਰੋ ਜੀ ਤੇ ਆਪਣੀ ਖੁਦ ਦੀ ਜ਼ਿੰਮੇਵਾਰੀ ਤੇ ਰਿਸ਼ਤਾ ਕਰੋ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ, ਜੋ ਕਿ ਲੜਕੀ ਦਾ ਹੈ। ਨਾਮ ਕੌਰ, ਪਤਾ ਰੋਪੜ, ਕਾਸਟ ਜੱਟ ਸਿੱਖ ਜੀ। ਉਮਰ, ਡੇਟ ਆਫ ਬਰਥ ਇਹਨਾਂ ਦੀ ਉੱਨੀ ਸੌ ਤਰਾਨਵੇਂ ਹੈ ਜੀ। ਕੱਦ ਪੰਜ ਫੁੱਟ ਪੰਜ ਇੰਚ ਹੈ ਜੀ। ਪੜ੍ਹਾਈ ਕੰਪਿਊਟਰ ਸਾਇੰਸ ਇੰਜੀਨੀਅਰਿੰਗ ਕੀਤੀ ਹੋਈ ਹੈ ਜੀ। ਭਰਾ ਇੱਕ ਏ। ਇਹ ਪਰਿਵਾਰ ਦੀ ਮੰਗ ਹੈ ਜੀ, ਮੁੰਡਾ ਇਟਲੀ ਦੇ ਵਿੱਚ ਪੀਆਰ ਹੋਵੇ, ਸਿਰਫ ਜੱਟ ਫੈਮਿਲੀ ਤੋਂ ਹੀ ਹੋਵੇ ਤੇ short term divorced also accepted, ਥੋੜ੍ਹੇ ਸਮੇਂ ਲਈ ਡਿਵੋਰਸ ਹੋਇਆ ਹੋਵੇ ਜੀ, ਜਿਵੇਂ ਇੱਕ ਦੋ ਮਹੀਨੇ ਲਈ, ਉਹ ਵੀ ਇਹਨਾਂ ਦੇ ਨਾਲ ਗੱਲਬਾਤ ਕਰ ਸਕਦੇ ਨੇ ਜੀ। ਇਟਲੀ ਪੀਆਰ ਵਾਲੇ ਹੀ ਇਹਨਾਂ ਦੇ ਨਾਲ ਕੰਟੈਕਟ ਕਰਨ ਜੀ ਤੇ ਮਾਝੇ ਵਾਲੇ ਇਹਨਾਂ ਨਾਲ ਨਾ ਕੰਟੈਕਟ ਕਰਨ। ਤੇ ਇਹ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਨੋਟ ਕਰ ਸਕਦੇ ਹੋ, ਬਿਆਸੀ ਅੱਠ ਨੱਬੇ ਤਿਰਾਸੀ ਪੰਜ ਸੌ ਤਿੰਨ। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਤੁਸੀਂ ਹੋਰ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਬੁਢਲਾਡਾ, ਕਾਸਟ ਜੱਟ ਸਿੱਖ, ਗੋਤ ਰੰਗੀ, ਉਮਰ, ਡੇਟ ਆਫ ਬਰਥ ਹੈਗੀ ਹੈ ਜੀ ਦਸ ਗਿਆਰਾਂ ਉੱਨੀ ਸੌ ਪਚਾਨਵੇਂ, ਕੱਦ ਛੇ ਫੁੱਟ ਆ ਜੀ। ਪੜ੍ਹਾਈ ਬੀਐਸਸੀ ਐਗਰੀਕਲਚਰ ਦੀ ਕੀਤੀ ਹੋਈ ਹੈ। ਮੁੰਡਾ ਸਰਕਾਰੀ ਨੌਕਰੀ ਕਰਦਾ ਹੈ ਜੀ, ਅਫਸਰ ਹੈ ਫੂਡ ਸਪਲਾਈ ਵਿੱਚ, ਸੋਹਣਾ ਸੁਨੱਖਾ ਤੇ ਵੈਸ਼ਨੋ ਹੈ। ਭਰਾ ਇੱਕ ਹੀ, ਕੈਨੇਡਾ ਪੀਆਰ ਏ, ਪਿਤਾ ਰਿਟਾਇਰਡ ਆਰਮੀ ਕੈਪਟਨ। ਦਸ ਕਿੱਲੇ ਸ਼ਹਿਰੀ ਜ਼ਮੀਨ ਹੈ ਜੀ, ਇੱਕ ਪਲਾਟ ਹੈ ਸੰਗਰੂਰ ਸ਼ਹਿਰ 'ਚ, ਵਧੀਆ ਕੋਠੀ ਹੈ ਜੀ। ਤੇ ਇਸ ਪਰਿਵਾਰ ਦੀ ਮੰਗ ਏ, ਕੁੜੀ ਗੌਰਮੈਂਟ ਜੌਬ ਕਰਦੀ ਹੋਵੇ, ਟੀਚਰ ਕੁੜੀ ਨੂੰ ਪਹਿਲ ਏ ਤੇ ਮਾਲਵੇ ਏਰੀਏ ਨੂੰ ਪਹਿਲ ਏ ਜੀ। ਇਸ ਪਰਿਵਾਰ ਦਾ ਨੰਬਰ ਤੁਸੀਂ ਨੋਟ ਕਰ ਸਕਦੇ ਹੋ, ਉਨਾਨਵੇਂ ਛੇ ਚੁਰਾਸੀ ਅਠਵੰਜਾ ਇੱਕ ਸਤੱਤਰ। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਪਰਿਵਾਰ ਤੋਂ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ।
ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲੜਕੇ ਦਾ ਰਿਸ਼ਤਾ, ਕਾਸਟ ਰਾਮਦਾਸੀਆ, ਗੋਤ ਬੇਦੀ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ ਜੀ। ਉਮਰ ਡੇਟ ਆਫ ਬਰਥ ਹੈਗੀ ਹੈ ਜੀ ਬੱਤੀ ਸਾਲ। ਭੈਣ ਇੱਕ ਏ, ਭਰਾ ਦੋ ਨੇ। ਕੰਮ ਇਹਨਾਂ ਦਾ ਹੈਗਾ ਹੈ ਜੀ ਦੁਬਈ ਦੇ ਵਿੱਚ ਟਰਾਲਾ ਡਰਾਈਵਰ ਹੈ ਮੁੰਡਾ। ਮੰਗ ਏ ਕੁੜੀ ਵਧੀਆ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਹੈਗੀ ਜੀ। ਇਸ ਪਰਿਵਾਰ ਦਾ ਨੰਬਰ ਵੀ ਹੇਠਾਂ ਲਿਖਿਆ ਹੈ ਜੀ, ਨੋਟ ਕਰੋ, ਬਾਹਠ ਅੱਠ ਸੌ ਅੱਠ ਚੌਂਤੀ ਇੱਕ ਚੌਂਤੀ। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਪਰਿਵਾਰ ਦੇ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਤੇ ਇਸ ਤੋਂ ਵਧੇਰੇ ਜਾਣਕਾਰੀ ਵੀ ਤੁਸੀਂ ਲੈ ਸਕਦੇ ਹੋ। ਹਾਂਜੀ, ਇਹ ਸੀ ਜੀ ਆਪਣੇ ਅੱਜ ਦੇ ਤਿੰਨ ਨਵੇਂ ਰਿਸ਼ਤੇ। ਜੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਸੈੱਟ ਆਉਂਦਾ ਹੈ ਤਾਂ ਦਿੱਤੇ ਗਏ ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਤੇ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਡਾਟਾ ਭੇਜ ਕੇ, ਮੈਸੇਜ ਕਰਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।